ਇੱਥੇ ਤੁਹਾਨੂੰ ਕੋਈ ਆਰ ਓ ਖਰੀਦਣ ਨੂੰ ਨਹੀਂ ਕਹਿ ਰਿਹਾ, ਨਾ ਹੀ ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਚੂਰਨ ਵੇਚਿਆ ਜਾ ਰਿਹਾ। ਘੱਟੋ ਘੱਟ ਤੁਹਾਨੂੰ ਇੰਨਾ ਤਾਂ ਪਤਾ ਹੋਵੇ ਤੁਸੀਂ ਪੀ ਕੀ ਰਹੇ ਹੋ, ਕਿਤੇ ਤੇਜ਼ਾਬ ਨੂੰ ਪਾਣੀ ਸਮਝ ਕੇ ਤਾਂ ਨਹੀਂ ਪੀ ਰਹੇ। ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੀ ਜਾਣਕਾਰੀ ਦਿੱਤੀ ਜਾਊਗੀ ਜਿਹਦੇ ਨਾਲ ਤੁਸੀਂ ਆਪ ਦਾ ਜੋੜਾਂ ਦਰਦ ਅਤੇ ਤੇਜ਼ਾਬ ਦੀ ਜਿਹੜੀ ਬਿਮਾਰੀ ਹੈ ਉਹਨੂੰ ਸੱਤ ਦਿਨਾਂ 'ਚ ਬਿਲਕੁਲ ਖਤਮ ਕਰ ਦੋਗੇ। ਸਾਰਾ ਕੁਝ ਤੁਹਾਨੂੰ ਇਕੱਲੀ ਇਕੱਲੀ ਚੀਜ਼ ਸਮਝਾਈ ਜਾਊਗੀ, ਦੇਸੀ ਨੁਸਖੇ ਵੀ ਦੱਸੇ ਜਾਣਗੇ। ਇਹ ਵੀਡੀਓ ਨੂੰ ਧਿਆਨ ਨਾਲ ਸੁਣਿਓ, ਧਿਆਨ ਨਾਲ ਦੇਖਿਓ, ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਨਾ ਕਰਿਓ। ਇਕੱਲੀਆਂ ਇਹ ਦੋ ਬਿਮਾਰੀਆਂ ਨਹੀਂ, ਹੋਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਜਿਹੜੀਆਂ ਬੰਦੇ ਨੂੰ ਪਾਣੀ ਨਾਲ ਹੁੰਦੀਆਂ, ਇੱਕ ਗੰਦੇ ਪਾਣੀ ਪੀਣ ਨਾਲ। ਅਤੇ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਕਿਹੜਾ ਪਾਣੀ ਪੀਣਾ, ਕਿਹੜਾ ਨਹੀਂ ਪੀਣਾ। ਅਤੇ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਤਾਂ ਜੋ ਜਿਹੜੇ ਆਪਣੇ ਲੋਕ ਆ ਉਹ ਬਿਮਾਰੀਆਂ ਤੋਂ ਬਚ ਸਕਣ। ਅਤੇ ਹੁਣ ਆਪਾਂ ਆ ਜਾਓ ਵੱਧਦੇ ਹਾਂ ਅੱਜ ਦੀ video ਵੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਸਾਰੇ ਪਾਸੇ ਬਹੁਤ ਸਾਰੀਆਂ ਬਿਮਾਰੀਆਂ ਚੱਲ ਰਹੀਆਂ, ਜਿਵੇਂ ਕੈਂਸਰ ਵੀ ਹੈ, ਹੋਰ ਬਹੁਤ ਖਤਰਨਾਕ ਬਿਮਾਰੀਆਂ। ਅਤੇ ਜ਼ਿਆਦਾਤਰ ਪਾਣੀ ਜਿਹੜਾ ਆਪਾਂ ਪੀਂਦੇ ਹਾਂ ਉਹ ਸਾਫ਼ ਨਹੀਂ ਹੁੰਦਾ, ਉਹਦੇ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਫੈਲਦੀਆਂ। ਅਤੇ ਇਸੇ ਰਿਲੇਟਡ ਅੱਜ ਮੈਂ ਮੇਰੇ ਦੋਸਤ ਬਾਈ ਕੋਲੇ, ਸੁਖਚੈਨ ਕੋਲੇ ਆਏ ਹਾਂ। ਇਹਨਾਂ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਪਾਣੀ ਬਾਰੇ ਅਤੇ alkaline water ਬਾਰੇ। ਆ ਜਾਓ ਹੁਣ ਆਪਾਂ ਵੱਧਦੇ ਹਾਂ ਅੱਜ ਦੀ video ਵੱਲ। ਬਾਈ ਸੁਖਚੈਨ ਜੀ, ਬਾਈ ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਇੱਕ ਬਾਈ ਜੀ ਸਭ ਤੋਂ ਜਿਹੜਾ ਪਹਿਲਾ ਸਵਾਲ ਹੈ, ਪਾਣੀ ਕਿਉਂ ਜ਼ਰੂਰੀ ਹੈ?
ਸਾਡੇ ਸਰੀਰ ਲਈ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਬਿਲਕੁਲ ਜੀ,
ਜਿਵੇਂ ਬਾਣੀ ਵਿੱਚ ਲਿਖਿਆ ਜੀ, ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਈ, ਜੇ ਪਾਣੀ ਤਾਂ ਹੀ ਹਰ ਕੁਛ ਹਰਿਆ ਭਰਿਆ ਜੀ। ਦੂਜੇ ਨੰਬਰ 'ਤੇ ਡਾਕਟਰ ਜੀ, ਜਿਹਨੂੰ ਅਸੀਂ ਰੱਬ ਮੰਨਦੇ ਹਾਂ, ਉਹ ਕਹਿੰਦੇ ਹਰੇਕ ਬੰਦੇ ਸਰੀਰ 'ਚ ਸੱਤਰ ਪਰਸੈਂਟ ਹਿੱਸਾ ਪਾਣੀ ਹੈ ਜੀ।
ਬਿਲਕੁਲ ਜੀ,
ਬੰਦਾ ਬਣਿਆ ਹੀ ਪਾਣੀ ਤੋਂ ਹੈ ਜੀ।
ਬਿਲਕੁਲ ਜੀ, ਸਹੀ ਗੱਲ ਹੈ,
ਸਾਡੇ ਹਰੇਕ ਸਰੀਰ ਦੇ ਹਰੇਕ ਅੰਗ 'ਚ ਪਾਣੀ ਹੈ ਜੀ।
ਬਿਲਕੁਲ ਜੀ।
ਠੀਕ ਆ, ਇਹ ਪਾਣੀ ਦੀ ਮਹੱਤਤਾ ਜੀ।
ਪਾਣੀ ਖਰਾਬ ਕਿਵੇਂ ਹੋ ਰਿਹਾ ਤੇ ਇਹਦੇ ਕੀ ਕਾਰਨ ਹੈ ਜੀ?
ਬਾਈ ਜੀ, ਪਾਣੀ ਖਰਾਬ ਹੋਣ ਦੇ ਚਾਰ ਕਾਰਨ ਜਿਹੜੇ ਮੇਨ ਪੰਜਾਬ 'ਚ ਹੈ ਜੀ।
ਹਾਂਜੀ
ਪਹਿਲਾ ਜੀ ਅਣਘੁਲਿਆ ਮਿੱਟੀ ਘੱਟਾ ਤੇ ਗੰਦਗੀ, ਠੀਕ ਹੈ ਜੀ।
ਹਾਂਜੀ
ਕੋਈ ਕੰਕਰ ਪੱਥਰ ਜੋ ਆਪਾਂ ਸੁੱਟ ਦਿੰਦੇ ਹਾਂ ਪਾਣੀ 'ਚ, ਉਹ ਅਣਘੁਲਿਆ ਹੋ ਜਾਂਦਾ ਜੀ। ਇੱਕ ਤਾਂ ਉਹ ਤਰੀਕਾ ਜੀ ਗੰਦਾ ਹੋ ਜਾਂਦਾ।
ਹਾਂਜੀ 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 ਹਾਂਜੀ
ਦੂਜਾ ਜੀ ਪਾਣੀ ਵਿੱਚ ਟੀ ਡੀ ਐਸ ਜੀ, ਪਾਰਾ, ਸਿੱਕਾ, ਸੋਰਾ, ਜਿਹੜੀਆਂ ਪ੍ਰੈਸ਼ਰ ਖਾਦਾਂ, ਜਿਹੜੀਆਂ ਚੀਜ਼ਾਂ ਆ ਗਈਆਂ ਸਾਰੀਆਂ ਜੀ, ਇਹ ਪਾਣੀ ਵਿੱਚ ਘੁਲ ਜਾਂਦੇ ਨੇ ਜਦੋਂ ਜੀ, ਠੀਕ ਹੈ ਜੀ, ਤਾਂ ਉਹਨਾਂ ਨਾਲ ਹੋ ਰਿਹਾ। ਤੀਜਾ ਜੀ ਜਿਹੜਾ ਪਾਣੀ ਵਿੱਚ ਬੈਕਟੀਰੀਆ ਵਾਇਰਸ ਆ, ਜਿਵੇਂ ਅੱਗੇ ਪਾਣੀ 'ਚ ਕੂੜੇ ਵਗੈਰਾ ਹੁੰਦੇ ਸੀਗੇ ਨਾ, ਉਹ ਚੀਜ਼ਾਂ ਨਾਲ ਆ ਜਾਂਦਾ ਜੀ। ਅੱਗੇ ਲੋਕ ਕਹਿੰਦੇ ਸੀ ਵੀ ਪਾਣੀ 'ਚ ਕੂੜਾ ਆ ਗਿਆ, ਛੋਟੇ ਛੋਟੇ ਜੀਅ ਹੁੰਦੇ ਸੀਗੇ। ਅਤੇ ਚੌਥਾ ਜੀ ਪਾਣੀ 'ਚ ਹੁਣ ਗੈਸਾਂ ਆ ਗਈਆਂ ਜੀ, ਜਿਵੇਂ ਸਾਬਣ, ਸ਼ੈਂਪੂ, ਸੋਡਾ, ਜਿਹਦੇ 'ਚ ਝੱਗ ਵਾਲੀ ਚੀਜ਼ ਹੈ ਜੀ।
ਬਿਲਕੁਲ ਬਿਲਕੁਲ ਜੀ,
ਇਹ ਚਾਰ ਤਰੀਕੇ ਮੇਨ ਪਾਣੀ ਨੂੰ ਖਰਾਬ ਕਰਨ ਦੇ ਜੀ।
ਬਿਲਕੁਲ ਜੀ। ਇੱਕ ਬਾਈ ਜੀ, ਪਾਣੀ ਤੋਂ ਬਿਮਾਰੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਜੀ?
ਪਾਣੀ ਤੋਂ ਜੀ ਵੈਸੇ ਬਿਮਾਰੀ ਤਾਂ ਬਹੁਤ ਸਾਰੀਆਂ ਨੇਗੀਆਂ, ਪਰ ਮੇਨ ਚਾਰ ਬਿਮਾਰੀਆਂ ਜਿਵੇਂ ਪਹਿਲਾਂ ਪਾਣੀ 'ਚ ਜੀ ਸੋਰਾ ਹੁੰਦਾ, ਠੀਕ ਹੈ ਜੀ।
ਹਾਂਜੀ ਹਾਂਜੀ ਹੂੰ
ਸੋਰਾ ਸਾਡੇ ਅੱਜ ਕੱਲ੍ਹ ਸਾਡੇ ਦੰਦਾਂ ਨੂੰ ਢੂਹੀ ਨੂੰ ਜ਼ਿਆਦਾਤਰ ਜਕੜ ਰਿਹਾ ਦੇਖ ਰਹੇ ਹਾਂ ਹਨਾ, ਹਰੇਕ ਦੇ ਦੰਦ ਜਿਹੜਾ ਖਤਮ ਹੋਏ ਪਏ ਨੇਗੇ। ਅਤੇ ਦੂਜੇ ਨੰਬਰ 'ਤੇ ਜੀ ਆ ਗਿਆ ਪਾਣੀ 'ਚ ਪਾਰਾ ਭਾਰੀਆਂ ਧਾਤਾਂ ਆ ਗਈਆਂ ਜੀ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਜੀ।
ਪਹਿਲਾਂ ਹੁਣ ਕਹਿ ਕੇ ਪਾਰਾ ਸਿੱਕਾ ਸੂਰਜ ਜਿਵੇਂ ਹੁੰਦਾ ਉਹ ਚੀਜ਼ਾਂ ਹੁਣ ਜਿਵੇਂ ਗਠੀਆ ਹੋਣਾ, ਅਧਰੰਗ, ਖੂਨ ਗਾੜ੍ਹੇ ਚੀਜ਼ ਆ ਗਿਆ। ਅਤੇ ਤੀਜਾ ਜੀ ਕਲੋਰੋਫਾਰਮ ਗੈਸਾਂ ਆ ਗਈਆਂ, ਠੀਕ ਹੈ ਜੀ।
ਹਾਂਜੀ
ਉਹਨਾਂ ਨਾਲ ਜ਼ਿਆਦਾਤਰ ਜਿਵੇਂ ਹੁਣ ਅੱਜ ਕੱਲ੍ਹ ਅਧਰੰਗ ਹੋਣਾ, ਮੰਦਬੁੱਧੀ ਬੱਚੇ ਪੈਦਾ ਹੋਣੇ, ਠੀਕ ਹੈ। ਅਤੇ ਚੌਥਾ ਜੀ ਜਿਹੜਾ ਆ ਗਿਆ ਜੀ ਬੈਕਟੀਰੀਆ ਵਾਇਰਸ। ਅੱਗੇ ਜਿਵੇਂ ਲੋਕ ਕਹਿੰਦੇ ਸੀ ਪਾਣੀ 'ਚ ਜੀਅ ਹੁੰਦੇ ਆ, ਉਹਨਾਂ ਲੱਗੇ ਲੋਕਾਂ ਨੂੰ ਬੁਖਾਰ ਹੈ ਜਾਂ ਟਾਈਫਾਇਡ ਹੁੰਦਾ ਸੀਗਾ, ਅਤੇ ਇਹ ਕਾ ਬਿਮਾਰੀਆਂ ਮੇਨ ਚਾਰ ਨੇ ਜੀ।
ਜੀ। ਤੇ ਬਾਈ ਜੀ ਫਿਰ ਆਪਾਂ ਪਾਣੀ ਸਾਫ਼ ਕਿਵੇਂ ਕਰੀਏ?
ਬਾਈ ਸਾਫ਼ ਦਾ ਤਾਂ ਇੱਕੋ ਇੱਕ ਮੁੱਦਾ ਜੀ, ਉਹਦਾ ਮੁੱਦਾ ਹੈ ਆਰ ਓ।
ਹਾਂਜੀ, ਠੀਕ ਹੈ ਜੀ,
ਦੇਖੋ ਜਿਵੇਂ ਬਾਦਲ ਸਾਹਿਬ ਨੇ ਜਦੋਂ ਬਾਰਾਂ ਵਿੱਚ ਪਹਿਲੀ ਵਾਰ ਸਰਵੇ ਕਰਵਾਇਆ ਸੀ ਕੈਂਸਰ 'ਤੇ, ਤਾਂ ਉਹ ਟਾਈਮ 'ਤੇ ਆਪਣੇ ਪਿੰਡਾਂ ਵਿੱਚ ਆਰ ਓ ਲੱਗੇ ਸੀਗੇ ਜੀ, ਉਹ ਪਾਣੀ ਸੋਧਣ ਖਾਤਰ ਲਾਏ ਗਏ ਸੀਗੇ ਜੀ।
ਬਿਲਕੁਲ ਜੀ।
ਠੀਕ, ਹਾਂਜੀ
ਤੇ ਚਲੋ ਇਹ ਵੀ ਗੱਲ ਤੁਹਾਡੀ ਸਹੀ ਹੈ ਜੀ। ਹੁਣ ਕਈ ਕਹਿ ਦਿੰਦੇ ਜੀ ਆਰ ਓ ਦਾ ਪਾਣੀ ਪੀਣਾ ਚਾਹੀਦਾ, ਕਈ ਕਹਿੰਦੇ ਨਹੀਂ ਪੀਣਾ ਚਾਹੀਦਾ।
ਹਾਂ, ਇਹ ਬਹੁਤ ਵਧੀਆ ਸਵਾਲ ਕੀਤਾ ਤੁਸੀਂ ਇਹ, ਅਤੇ ਇਹਦਾ ਜਵਾਬ ਇਹ ਹੈ ਜੀ ਆਰ ਓ ਦਾ ਪਾਣੀ।
ਹਾਂਜੀ
ਹੁਣ ਗੱਲ ਹੈ ਛੋਟੀ, ਮੈਂ ਦਿਖਾਉਣ ਲੱਗਿਆ ਜੀ ਇੱਕ ਦੋ ਮਿੰਟ ਤੁਹਾਨੂੰ ਇੱਕ ਰਾੜਾ ਲਾ ਕੇ ਦਿਖਾਉਣਾ ਸੀ ਪਾਣੀ 'ਤੇ। ਮੇਰੇ ਕੋਲ ਦੋ ਰਾੜਾ ਪਾਣੀ, ਇੱਕ ਮੇਰੇ ਕੋਲ ਆਰ ਓ ਦਾ ਪਾਣੀ ਆ ਅਤੇ ਇੱਕ ਮੇਰੇ ਕੋਲ ਸਿੰਪਲ ਪਾਣੀ ਆ।
ਹਾਂਜੀ ਹਾਂਜੀ ਜੀ ਜੀ ਜੀ
ਹੁਣ ਤੁਸੀਂ ਆਪ ਹੀ ਦੇਖ ਕੇ ਦੱਸ ਦਿਓ ਵੀ ਉਹ ਪਾਣੀ ਪੀਣ ਯੋਗ ਹੈ ਕਿ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਆ ਤੁਸੀਂ ਵੇਖ ਲਓ, ਆਹ ਆਰ ਓ ਦਾ ਪਾਣੀ ਹੈ ਤੇ ਇਹ ਵਾਲਾ ਹੈਗਾ ਜੀ ਸਿੰਪਲ ਹੈ ਨਾ ਜੀ ਇਹ?
ਹੁਣ ਸਰ ਤੁਹਾਡਾ ਜਿਹੜਾ ਹਾਂ ਇਹ ਸਿੰਪਲ ਪਾਣੀ।
ਠੀਕ ਹੈ ਜੀ।
ਹੁਣ ਸਰ ਜਿਵੇਂ ਤੁਹਾਡਾ ਸਵਾਲ ਸੀ ਵੀ ਆਰ ਓ ਦਾ ਪਾਣੀ ਪੀਣਾ ਚਾਹੀਦਾ ਕਿ ਨਹੀਂ ਪੀਣਾ ਚਾਹੀਦਾ, ਸਵਾਲ ਇਹ ਸੀਗਾ, ਉਹਦੀ ਜਵਾਬ ਦੇਣਾ।
ਹਾਂਜੀ
ਹੁਣ ਆਪਣੇ ਕੋਲ ਇੱਕ ਪਾਣੀ ਜੀ ਇਹ ਵਾਲਾ ਹੈਗਾ ਜੀ, ਇਹ ਆਮ ਪਾਣੀ ਹੈ ਜੀ, ਸਿੰਪਲ ਗਰਾਊਂਡ ਵਾਟਰ ਪਾਣੀ ਹੈ ਜੀ, ਅਤੇ ਇੱਕ ਪਾਣੀ ਜੀ ਆਰ ਓ ਵਾਲਾ ਜੀ, ਠੀਕ ਆ।
ਹਾਂਜੀ, ਜਿਹੜਾ ਪਾਣੀ ਆਮ ਹੈ। ਠੀਕ ਹੈ ਜੀ, ਠੀਕ ਹੈ ਜੀ,
ਹੁਣ ਆਪਾਂ ਇਹ ਦੋਨਾਂ ਵਿੱਚ ਦੇਖ ਦੇਖਣ ਨੂੰ ਦੋਨੇ ਸਾਫ਼ ਲੱਗ ਰਹੇ ਆ।
ਬਿਲਕੁਲ ਜੀ।
ਹੁਣ ਡਾਕਟਰ ਕਹਿੰਦੇ ਵੀ ਮਿਕਸ ਕਰਕੇ ਪੀ ਲਓ ਜੀ ਜਾਂ ਐਂ ਕਰਕੇ ਪੀ ਲਓ, ਜਦੋਂ ਆਪਣੇ ਲੋਕਾਂ ਨੂੰ ਪਤਾ ਹੀ ਨਹੀਂ ਚੀਜ਼ ਬਾਰੇ।
ਹਾਂਜੀ,
ਤਾਂ ਉਹਦੇ ਇੱਕ ਥੋੜ੍ਹੀ ਜਿਹੀ ਚੀਜ਼ ਦਿਖਾਉਣ ਲੱਗਿਆ, ਇਹ ਆਪਣੇ ਕੋਲੇ ਸਾਇੰਸ ਦੀ ਥਿਊਰੀ ਆ।
ਸਹੀ ਗੱਲ ਹੈ ਜੀ।
ਇਹ ਇਹਦੇ ਵਿੱਚ ਇੱਕ ਰਾਡ ਨੇ ਜੀ, ਇੱਕ ਲੋਹਾ ਅਤੇ ਇੱਕ ਐਲੂਮੀਨੀਅਮ, ਠੀਕ ਆ।
ਹਾਂਜੀ, ਠੀਕ ਹੈ ਜੀ।
ਬਹੁਤ ਸਾਰੇ ਵੀਰਾਂ ਭਾਈਆਂ ਦੇਖੇ ਵੀ ਹੋਣਗੇ ਇਹ। ਆਪਾਂ ਦੋਨਾਂ ਵਿੱਚ ਡਾਇਰੈਕਟ ਕਰੰਟ ਲਾ ਕੇ ਛੱਡਾਂਗੇ ਜੀ ਪਾਣੀ ਵਿੱਚ ਇਹਨਾਂ ਨੂੰ, ਅਤੇ ਜਿਹੜਾ ਪਾਣੀ ਜੀ ਸਾਫ਼ ਹੋਇਆ ਉਹ ਗਰਮ ਨਹੀਂ ਹੁੰਦਾ ਇਹਦੇ ਨਾਲ ਜੀ, ਅਤੇ ਜਿਹੜਾ ਪਾਣੀ ਹੋਇਆ ਜੀ ਗੰਦਾ ਉਹ ਪਾਣੀ ਕਾਲਾ ਹੋਣ ਲੱਗ ਜੂਗਾ ਜੀ।
ਹਾਂਜੀ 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 ਠੀਕ ਹੈ ਜੀ। ਹਾਂਜੀ, ਅੱਛਾ, ਆਹ ਦੇਖ ਲਓ ਜੀ, ਹੁਣ ਤੁਸੀਂ ਚੱਲੀ ਜਾਂਦਾ ਕੰਮ।
ਹੁਣ ਤੁਸੀਂ ਆਪ ਹੀ ਦੇਖ ਲਓ ਸਰ ਵੀ ਪਾਣੀ ਕਿਹੜਾ ਪੀਣ ਯੋਗ ਆ, ਕਿਹੜਾ ਨਹੀਂ ਪੀਣ ਯੋਗ ਯਾਰ।
ਜਿਵੇਂ ਕਿ ਦੱਸਿਆ ਸੀ, ਆਹ ਪਾਣੀ ਸਿੰਪਲ ਹੈ, ਆਹ ਆਰ ਵਾਲਾ।
ਇਹ ਨਾ ਹਾਂ ਇਹ ਨਾ ਤੁਹਾਡੇ ਮਨ 'ਚ ਆਏ ਵੀ ਕਿਤੇ ਰਾੜ ਇੱਕ ਚੱਲਦਾ ਇੱਕ ਨਾ ਚੱਲਦਾ ਹੋਵੇ, ਆਪਾਂ ਇੱਦਾਂ ਵੀ ਲਾ ਕੇ ਦਿਖਾ ਦਿੰਦੇ ਹਾਂ।
ਹਾਂ, ਕਈ ਐਂ ਵੀ ਹੋ ਜਾਂਦਾ ਬੰਦੇ ਦੇ ਮਨ 'ਚ।
ਹਾਂ, ਇਹ ਆਪਾਂ ਲਾ ਕੇ ਦਿਖਾ ਦਿੰਦੇ ਸਰ।
ਆਹ ਤੁਹਾਡੇ ਸਾਹਮਣੇ ਹੈ ਜੀ।
ਹੁਣ ਮੈਨੂੰ ਇੱਥੇ ਲੋਕ ਹੀ ਦੱਸ ਦੇਣਗੇ ਜੀ ਪਾਣੀ ਕਿਹੜਾ ਪੀਣਾ ਚਾਹੀਦਾ ਕਿਹੜਾ ਨਹੀਂ ਪੀਣਾ, ਤੁਸੀਂ ਆਪ ਹੀ ਦੇਖ ਸਕਦੇ ਹੋ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਇਹ ਪਾਣੀ ਸਿੰਪਲ ਜੀ, ਇਹ ਪਾਣੀ ਬਿਲਕੁਲ ਗੰਦਾ ਹੋ ਚੁੱਕਿਆ ਜੀ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਜੀ।
ਅਤੇ ਹੁਣ ਇੱਕ ਪਾਣੀ ਹੈ ਜੀ ਇਹ ਆਰ ਓ ਵਾਲਾ ਜੀ, ਇਹ ਬਿਲਕੁਲ ਸਾਫ਼ ਹੈ ਜੀ ਹੁਣ, ਠੀਕ ਹੈ ਜੀ।
ਆਰ ਵਾਲਾ, ਹਾਂਜੀ ਹਾਂਜੀ ਹਾਂਜੀ।
ਹੁਣ ਮੈਨੂੰ ਤੁਸੀਂ ਆਪ ਹੀ ਦੱਸ ਦਿਓ ਸਰ ਵੀ ਤੁਹਾਨੂੰ
ਨਹੀਂ, ਇਹ ਜਿਹੜਾ ਆਹ ਸਾਫ਼ ਹੈ ਜਿਵੇਂ ਆਹ ਜੀ, ਇਹ ਕਿ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤੁਹਾਡਾ ਟੀ ਡੀ ਐਸ ਹੁੰਦੇ ਸਾਰੇ ਟੁੱਟ ਦਿੰਦੇ ਉਹ ਪਾਣੀ 'ਚ, ਉਹ ਦੱਸਾਂਗੇ ਉਹ।
ਹਾਂਜੀ ਹਾਂਜੀ,
ਅਤੇ ਵੀ ਇਹਦੇ ਵਿੱਚ ਤੁਹਾਨੂੰ ਮੈਂ ਆਪ ਦੱਸ ਜੀ, ਤੁਹਾਨੂੰ ਇਹ ਪਾਣੀ ਪੀਣਾ ਚੰਗਾ ਕਿ ਆਹ ਵਾਲਾ ਪਾਣੀ ਪੀਣਾ ਚੰਗਾ,
ਸਹੀ ਗੱਲ ਹੈ ਬਿਲਕੁਲ।
ਠੀਕ ਹੈ। ਹੁਣ ਡਾਕਟਰਾਂ ਨੇ ਕਹਿ ਤਾ ਵੀ ਪਾਣੀ ਮਿਕਸ ਕਰ ਲਓ, ਸ਼ਾਇਦ ਤੁਹਾਨੂੰ ਤੁਸੀਂ ਮੈਨੂੰ ਅੱਗੇ ਸਵਾਲ ਇਹ ਕਰੋ, ਹੋ ਸਕਦਾ ਵੀ ਪਾਣੀ ਡਾਕਟਰ ਨੇ ਮਿਕਸ ਕਰਕੇ ਪੀਣਾ ਚਾਹੀਦਾ।
ਹਾਂਜੀ। ਹੂੰ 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 ਹੂੰ
ਫਿਰ ਮੈਂ ਡਾਕਟਰ ਨੂੰ ਸਲਾਹ ਦਿੰਦਾ ਵੀ ਲਓ ਜੀ ਮੈਂ ਇਹ ਪਾਣੀ ਤੁਹਾਡੇ ਸਾਹਮਣੇ ਕਰ ਰਿਹਾ, ਤੁਸੀਂ ਪਹਿਲਾਂ ਗੰਦਾ ਪਾਣੀ ਸਾਫ਼ ਕੀਤਾ ਤੇ ਫਿਰ ਮੈਂ ਮਿਕਸ ਕਰਕੇ ਦੇ ਰਿਹਾ।
ਹਾਂ ਬਿਲਕੁਲ, ਉਹ ਤਾਂ ਫਿਰ ਗੰਦਾ ਪਾਣੀ ਉਹ 'ਚ ਆ ਹੀ ਗਿਆ।
ਆਹ ਲਓ ਜੀ, ਆਹ ਲਓ ਜੀ, ਇਹ ਦੱਸੋ ਇਹ ਪਾਣੀ ਸਾਫ਼ ਹੋ ਗਿਆ ਜੀ?
ਹੂੰ, ਸਹੀ ਗੱਲ ਹੈ, ਗਲਤ।
ਇਹ ਗਲਤ ਹੈ ਜੀ। ਆਰ ਓ ਲਵਾਉਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਮੰਨਦੇ ਹਾਂ ਵੀ ਪਾਣੀ 'ਚ ਤੱਤ ਨਹੀਂ ਹੁੰਦੇ, ਇਹ ਜ਼ਰੂਰੀ ਸਹੀ ਹੈਗਾ ਇਹ ਗੱਲ, ਇਹ 'ਚ ਕੋਈ ਝੂਠ ਨਹੀਂ ਗਾ, ਇਹ 'ਚ ਕੋਈ ਰਾਇ ਨਹੀਂ ਹੈਗਾ ਵੀ ਆਰ ਓ ਦੇ ਪਾਣੀ 'ਚ ਕੋਈ ਤੱਤ ਨਹੀਂ ਹੁੰਦੇ।
ਹਾਂਜੀ। ਹੂੰ ਹੂੰ
ਪਰ ਵੀ ਮੈਂ ਇੱਥੇ ਗੱਲ ਇਹ ਵੀ ਆਰ ਓ ਦਾ ਪਾਣੀ ਸਾਫ਼ ਤਾਂ ਹੈਗਾ ਨਾ, ਜ਼ਹਿਰਾਂ ਨਾਲੋਂ ਤਾਂ ਸਾਫ਼ ਪਾਣੀ ਪੀਣਾ ਚੰਗਾ।
ਬਿਲਕੁਲ ਬਿਲਕੁਲ
ਜੇ ਹੁਣ ਉੱਥੇ ਵੀ ਗੱਲ ਫੇਰ ਕਰ ਰਹੇ, ਜੇ ਬਾਦਲ ਸਾਹਿਬ ਨੇ ਆਰ ਓ ਲਵਾਏ ਸੀ ਤਾਂ ਪਾਣੀ ਸਾਫ਼ ਕਰਕੇ ਲਵਾਏ ਸੀ ਨਾ ਜੀ।
ਬਿਲਕੁਲ ਬਿਲਕੁਲ। ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਇਹਦੇ ਨਾਲ ਜੀ।
ਹਾਂ, ਉਹ ਚੀਜ਼ ਆ ਗਈ।
ਇੱਕ ਬਈ ਟੀ ਡੀ ਐਸ ਕਿੰਨਾ ਹੋਣਾ ਚਾਹੀਦਾ ਜੀ?
ਟੀ ਡੀ ਐਸ, ਹਾਂ ਬਹੁਤ ਵਧੀਆ ਸਵਾਲ ਕੀਤਾ ਸਰ ਤੁਸੀਂ। ਇਹ ਟੀ ਡੀ ਐਸ ਮੀਟਰ ਜੀ ਆਪਣੇ ਕੋਲੇ, ਠੀਕ ਹੈ ਜੀ।
ਹਾਂਜੀ
ਬਹੁਤ ਸਾਰੇ ਡਾਕਟਰ ਵੀ ਮੈਨੂੰ ਸਵਾਲ ਕਰਦੇ ਆ, ਟੀਚਰ ਵੀ ਕਰਦੇ ਆ, ਬਹੁਤ ਸਾਰੇ ਮੈਂ ਵੀ ਕਰੇ ਜਾਂਦਾ, ਹਰੇਕ ਦਾ ਸਵਾਲ ਵੀ ਟੀ ਡੀ ਐਸ ਕਿੰਨਾ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਪਰ ਮੈਂ ਕਲੀਅਰ ਕਰਦਾ, ਟੀ ਡੀ ਐਸ ਕਦੇ ਵੀ ਗਿਣ ਕੇ ਮਿਣ ਕੇ ਨਹੀਂ ਪੀ ਸਕਦੇ ਜੀ, ਇਹ ਹਮੇਸ਼ਾ ਘੱਟਦਾ ਵੱਧਦਾ ਰਹਿੰਦਾ ਜੀ, ਠੀਕ ਹੈ ਜੀ।
ਅੱਛਾ, ਠੀਕ ਹੈ ਜੀ। ਹੂੰ
ਜੇ ਟੀ ਡੀ ਐਸ ਦਾ ਮਤਲਬ ਕੀ ਹੈ ਪਹਿਲਾਂ ਕਲੀਅਰ ਕਰਨਾ ਚਾਹੀਦਾ, ਇਹਦੇ ਮਤਲਬ ਨੂੰ ਇਹਦਾ ਕੰਮ ਕੀ ਹੈ ਤੇ ਕਰਦਾ ਕਿ ਸਵਾਲ ਇਹ 'ਤੇ ਬਣਨਾ ਸਰ, ਕਿੰਨਾ ਨਹੀਂ ਪੀਣਾ ਚਾਹੀਦਾ ਇਹ ਨਹੀਂ ਬਣਨਾ, ਤੇ ਇਹ ਕਿੰਨਾ ਹੋਣਾ ਚਾਹੀਦਾ, ਕੀ ਹੁੰਦਾ ਤੇ ਕੀ ਕੰਮ ਕਰਦਾ।
ਓਕੇ ਓਕੇ ਓਕੇ, ਠੀਕ ਹੈ ਜੀ।
ਇਹਦਾ ਕੰਮ ਆ ਇਕੱਲਾ ਗਿਣਤੀ ਕਰਨਾ ਜੀ।
ਹਾਂਜੀ,
ਇਹਨੇ ਪਾਣੀ 'ਚ ਕੋਲ ਸਾਲਟਾਂ ਦੀ ਗਿਣਤੀ ਕਰਨੀ ਵੀ ਪਾਣੀ 'ਚ ਕਿੰਨੀਆਂ ਚੀਜ਼ਾਂ ਘੁਲੀਆਂ ਹੋਈਆਂ ਨੇ, ਠੀਕ ਹੈ।
ਸਹੀ ਹੈ ਜੀ।
ਇਹਨਾਂ ਨੂੰ ਪਤਾ ਚੰਗੀਆਂ ਨੇ ਕਿ ਮਾੜੀਆਂ ਨੇ। ਜੇ ਉਹ ਟੀ ਡੀ ਐਸ ਨੂਣ ਆ ਤੇ ਮਿੱਠਾ ਚਾਰ ਸੌ ਪੰਜ ਤੱਕ ਪੀ ਲਓ, ਪਰ ਜੇ ਟੀ ਡੀ ਐਸ ਜ਼ਹਿਰ ਆ, ਜੇ ਉਹ ਤਿੰਨ ਆ ਤਾਂ ਦਸ ਆ ਤਾਂ ਉਹ ਗਲਤ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ।
ਟੀ ਡੀ ਐਸ ਘੱਟਦਾ ਵੱਧਦਾ ਰਹਿੰਦਾ, ਉਹ ਟੀ ਡੀ ਐਸ ਇਹ ਹੁੰਦਾ ਜੀ, ਠੀਕ ਆ। ਇਹਨੂੰ ਆਪਾਂ ਕਦੇ ਵੀ ਗਿਣਤੀ ਮਿਣਤੀ ਨਾਲ ਨਹੀਂ ਪੀ ਸਕਦੇ। ਨਹਿਰੀ ਪਾਣੀ ਟੀ ਡੀ ਐਸ ਹਮੇਸ਼ਾ ਡੇਢ ਸੌ ਹੁੰਦਾ ਜੀ, ਇਹਦੇ ਲਗਭਗ ਹੁੰਦਾ।
ਹਾਂਜੀ ਹਾਂਜੀ।
ਤੇ ਠੀਕ ਹੈ, ਜਿਹੜਾ ਦੂਸਰਾ ਗਰਾਊਂਡ water ਹੈ, ਕਿਸੇ ਨੂੰ ਕਈ ਪਿੰਡਾਂ 'ਚ ਨੇ ਜੀ ਪੰਜ ਹਜ਼ਾਰ ਵੀ ਚੱਲੀ ਜਾਂਦਾ, ਦੋ ਹਜ਼ਾਰ ਵੀ ਚੱਲੀ ਜਾਂਦਾ, ਤਿੰਨ ਸੌ ਵੀ ਚੱਲੀ ਜਾਂਦਾ, ਅਲੱਗ-ਅਲੱਗ ਟੀ ਡੀ ਐਸ ਹੁੰਦੇ ਆ। ਆਰ ਓ ਹਮੇਸ਼ਾ ਦਸਵੇਂ ਸਾਈਡ ਤੋਂ ਹੁੰਦਾ ਜੀ।
ਇੱਕ ਬਈ ਜੀ ਜਿਹੜਾ ਪੀ ਐਚ ਆਦੇ ਹੁੰਦੇ ਆ ਤਾਂ ਉਹ ਕਿੰਨੀ ਪੀਣੀ ਚਾਹੀਦੀ ਹੈ ਜੀ?
ਹਾਂਜੀ,
ਅ, ਕੀ ਸਿਸਟਮ ਹੁੰਦਾ ਸਾਰਾ ਜੀ?
ਪੀ ਐਚ, ਹਾਂ ਪੀ ਐਚ ਜੀ, ਪੀ ਐਚ ਬਾਰੇ ਆਪਾਂ ਗੱਲ ਕਰਦੇ ਹਾਂ।
ਹਾਂ
ਮੈਂ ਇੱਕ ਤੁਹਾਨੂੰ ਥੋੜ੍ਹੀ ਚੀਜ਼ ਦਿਖਾਉਣ ਲੱਗਿਆ ਜੀ।
ਹਾਂਜੀ,
ਇਹ ਪੀ ਐਚ ਲੈਵਲ ਆ ਜੀ ਆਪਣੇ ਕੋਲੇ, ਆਹ ਵਾਲਾ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੀ ਐਚ ਸਕੇਲ ਹੈ ਜੀ।
ਠੀਕ ਹੈ ਜੀ।
ਲੋਕਾਂ ਨੇ ਇਹਦਾ ਤਾਂ ਬਹੁਤ ਵਧੀਆ ਗੱਲ ਚੱਲ ਰਹੀ ਹੈ ਵੀ ਪੀ ਐਚ ਲੈਵਲ, ਪਾਣੀ ਕਿੰਨਾ ਪੀ ਐਚ ਹੋਣਾ ਚਾਹੀਦਾ, ਪੀ ਐਚ ਹੁੰਦਾ ਕੀ ਹੈ। ਪਹਿਲਾਂ ਤਾਂ ਕਲੀਅਰ ਕਰੋ ਪੀ ਐਚ ਹੁੰਦਾ ਕੀ ਹੈ।
ਹਾਂਜੀ
ਪੀ ਦਾ ਮਤਲਬ ਪਾਵਰ ਆਫ ਹਾਈਡਰੋਜਨ, ਇਹ ਆਕਸੀਜਨ ਦੀ ਮਾਤਰਾ ਕਲੀਅਰ ਕਰਦਾ ਵੀ ਇਹ ਪਾਣੀ alkaline ਹੈਗਾ ਕਿ ਨਹੀਂ ਹੈਗੀ, ਪਾਣੀ 'ਚ ਤੱਤ ਹੈ ਕਿ ਨਹੀਂ ਹੈਗੇ। ਜਿਹੜੇ ਤੁਸੀਂ ਗੱਲ ਕਰ ਰਹੇ ਸੀ ਆਰ ਓ ਦਾ ਪਾਣੀ ਪੀਣਾ ਚਾਹੀਦਾ ਕਿ ਨਹੀਂ ਪੀਣਾ ਚਾਹੀਦਾ, ਉਹ ਚੀਜ਼ ਕਲੀਅਰ ਕਰਦਾ ਵੀ ਜੇ ਆਰ ਓ ਦੇ ਪਾਣੀ ਦਾ ਕਲਰ, ਠੀਕ ਹੈ ਜੀ, ਇੱਧਰ ਚਲਿਆ ਜਾਂਦਾ, ਅੱਠ ਤੋਂ ਲੈ ਕੇ ਨੌ ਪੁਆਇੰਟ ਪੰਜ ਤੱਕ ਚਲਾ ਜਾਂਦਾ, ਤਾਂ ਉਹ ਪਾਣੀ alkaline ਹੁੰਦਾ ਜੀ।
ਹਾਂਜੀ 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 ਹਾਂਜੀ। ਅੱਠ ਵਾਲੇ ਪਾਸੇ ਨੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਆਪਾਂ ਇਹਦੇ ਹਿਸਾਬ ਨਾਲ ਦੇਖਿਆ ਪੀ ਐਚ ਤਿੰਨ ਚਾਰ ਚੀਜ਼ਾਂ ਹੁੰਦਾ, ਪਾਣੀ ਦਾ, ਮਿੱਟੀ ਦਾ ਤੇ ਸਰੀਰ ਦਾ।
ਹਾਂਜੀ, ਸਹੀ ਹੈ ਜੀ।
ਜੇ ਜੀ ਸਰੀ ਮਿੱਟੀ ਇੱਧਰ ਨੂੰ ਚਲੀ ਜਾਵੇ ਪੀ ਐਚ ਦੇ ਅਕੋਰਡਿੰਗ ਤਾਂ ਇਹ ਖਾਰੀ ਹੋ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਇਹ ਮਿੱਟੀ ਵਾਲਾ ਜਿਹੜਾ ਪੀ ਐਚ ਲੈਵਲ ਹੋ ਗਿਆ ਜੀ, ਮਿੱਟੀ ਮਾੜੀ ਵੱਜਦੀ ਆਪਣੇ ਪਿੰਡਾਂ ਵਿੱਚ, ਜਿਵੇਂ ਕਹਿੰਦੇ ਪਾਣੀ ਇਹਦੇ ਵਿੱਚ ਕੁਝ ਵੀ ਨਹੀਂ ਹੁੰਦਾ, ਇਹ ਝੀਂਗੇ ਵਾਲੀ ਮਿੱਟੀ ਬਣ ਜਾਂਦੀ ਹੈ।
ਠੀਕ ਹੈ ਜੀ।
ਪਰ ਜੇ ਮਿੱਟੀ ਦੇ ਪੀ ਐਚ ਨੌ ਛੇ ਪੰਜ ਛੇ ਨੂੰ ਚਲਾ ਜਾਵੇ ਤਾਂ ਇਹ ਪਾ ਮਿੱਟੀ ਨਹਿਰੀ ਬਣ ਜਾਂਦੀ ਹੈ ਜੀ।
ਨਹਿਰੀ ਬਣੀ।
ਪਰ ਜੇ ਬੰਦੇ ਦਾ ਸਿਰ ਪੀ ਐਚ ਇੱਧਰ ਨੂੰ ਲੈ ਜੇ ਜੀ,
ਹਾਂਜੀ ਹਾਂ, ਇਹ ਵੀ ਸਵਾਲ ਤੁਸੀਂ ਅ, ਬੰਦੇ ਦੇ ਸਰੀਰ ਪੀ ਐਚ ਕਿੰਨੀ ਹੋਣੀ ਚਾਹੀਦੀ ਹੈ ਜੀ?
ਹਾਂ ਜੇ ਬੰਦੇ ਦਾ ਸਿੱਧਾ ਪੀ ਐਚ ਇੱਧਰ ਨੂੰ ਚਲਾ ਜਾਵੇ ਜੀ ਪੰਜ ਪੁਆਇੰਟ ਛੇ ਕਰੀਬ, ਠੀਕ ਆ, ਤਾਂ ਇਹ ਬੰਦਾ ਹਮੇਸ਼ਾ ਤੇਜ਼ਾਬ ਨੂੰ ਆਪਣੇ ਅੰਦਰ ਰਿਜ਼ਰਵ ਕਰਦਾ ਗਾ।
ਹਾਂਜੀ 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 ਹਾਂਜੀ। ਠੀਕ ਹੈ ਠੀਕ ਹੈ।
ਅਤੇ ਪਰ ਜੇ ਸੱਤ ਪੁਆਇੰਟ ਚਾਰ ਤੋਂ ਪੀ ਐਚ ਉੱਪਰ ਹੋ ਜੇ ਤਾਂ ਉਹਦੇ ਅੰਦਰ ਬੰਦੇ ਬਿਮਾਰੀ ਨਹੀਂ ਆਉਂਦੀ, ਨਹੀਂ ਬਣਦਾ ਜੀ, ਕਦੇ ਨਹੀਂ ਬਣਦਾ।
ਹਾਂਜੀ, ਤੇਜ਼ਾਬ ਵੀ ਨਹੀਂ ਬਣਦਾ।
ਹਮੇਸ਼ਾ ਦੇਖੋ ਇਹਦੇ ਬਾਰੇ ਸਪੈਸ਼ਲੀ ਮੈਂਸ਼ਨ ਕੀਤਾ ਹੋਇਆ ਜੀ, ਜਿਵੇਂ ਡਾਕਟਰ ਦਲਜੀਤ ਸਿੰਘ ਨੇ ਜੀ, ਅੱਖਾਂ ਦੇ ਮਸ਼ਹੂਰ ਡਾਕਟਰ ਰਹੇ ਨੇ ਇਹ, ਠੀਕ ਹੈ ਜੀ। ਇਹਨਾਂ ਨੇ ਇੱਕ ਬੁੱਕ ਲਿਖੀ ਆਪਣੀ ਬਦਲੀ ਦੀ ਜੜ, ਉਹਦੇ ਇੱਕ ਸੌ ਇੱਕੀ ਨੰਬਰ ਪੇਜ ਤੇ ਨਾ ਲਿਖ ਲਿਖਿਆ, ਇੱਕ ਸੌ ਇੱਕੀ ਨੰਬਰ ਪੇਜ ਇਹ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ।
ਇਹ 'ਚ ਬਕਾਇਦਾ ਉਹਨਾਂ ਨੇ ਮੈਂਸ਼ਨ ਕੀਤਾ ਜੀ, ਕਹਿੰਦੇ ਜਿੰਨਾ ਲੋਕਾਂ ਦੇ ਖੂਨ ਦਾ ਪੀ ਐਚ ਸੱਤ ਪੁਆਇੰਟ ਚਾਰ ਤੋਂ ਉੱਪਰ ਹੁੰਦਾ, ਉਹਨਾਂ ਨੂੰ ਕਦੇ ਵੀ ਕੈਂਸਰ ਨਹੀਂ ਹੁੰਦਾ, ਕਿਉਂਕਿ ਖੂਨ ਦਾ ਆਕਸੀਜਨ ਉੱਚੀ ਮਾਤਰਾ 'ਚ ਹੁੰਦੀ ਹੈ ਜੀ, ਠੀਕ ਹੈ।
ਬਹੁਤ ਵੱਡੀ ਗੱਲ ਹੈ ਜੀ। ਹੂੰ।
ਇਹਨਾਂ ਚੀਜ਼ ਬਾਰੇ ਦੱਸਿਆ, ਕਹਿੰਦਾ ਕੈਂਸਰ ਆ ਜਿਹੜਾ ਉਹ ਕਹਿੰਦਾ ਕੋਈ ਲਾਗ ਦੀ ਬਿਮਾਰੀ ਨਹੀਂ ਹੈਗੀ ਜੀ, ਕਹਿੰਦਾ ਕੋਈ ਪੀੜ੍ਹੀ ਦੀ ਬਿਮਾਰੀ, ਸਾਡੇ ਲੋਕਾਂ ਦੀ ਥਿਊਰੀ ਹੈ ਵੀ ਪੀੜ੍ਹੀ 'ਚ ਪੈ ਜਾਂਦਾ ਜੀ। ਇਹ ਕਹਿੰਦਾ ਪੀੜ੍ਹੀ ਦੀ ਬਿਮਾਰੀ ਨਹੀਂ ਹੈ, ਕਹਿੰਦਾ ਕੈਂਸਰ ਬਣੂਗੀ ਉੱਥੇ ਜੋ ਤੁਹਾਡੇ ਸਰੀਰ ਦੀ ਆਕਸੀਜਨ ਅੜਤਾਲੀ ਘੰਟਿਆਂ ਲਈ ਪੈਂਤੀ ਮਿੰਟ ਘਟਾ ਦਿੱਤੀ ਜਾਂਦੀ ਹੈ, ਤਾਂ ਤੁਹਾਡੇ ਅੰਦਰ ਕਮਜ਼ੋਰ ਸੈੱਲ ਉਹ ਮਰ ਜਾਂਦੇ ਤੇ ਤਾਕੜੇ ਸੈੱਲ ਬਾਗੀ ਕੇ ਮਾੜੇ ਨੂੰ ਖਾਂਦੇ, ਫਿਰ ਕੈਂਸਰ ਗੰਢ ਬਣ ਕੇ ਆਉਂਦਾ, ਠੀਕ ਹੈ।
ਸਹੀ ਗੱਲ ਹੈ। ਸਹੀ ਗੱਲ ਹੈ।
ਹੁਣ ਆਪਾਂ ਥੋੜ੍ਹਾ ਇੱਕ ਪੀ ਐਚ ਤੇ ਟੈਸਟ ਕਰ ਦਿੰਦੇ ਹਾਂ, ਦਿਖਾ ਦਿੰਦੇ ਹਾਂ। ਹੁਣ ਆਪਣੇ ਕੋਲੇ ਤਿੰਨ ਪਾਣੀ ਨੇ ਜਿਸ ਟਾਈਮ ਇੱਥੇ, ਉਹਦੇ ਵਿੱਚੋਂ ਇਹ ਪਹਿਲਾ ਪਾਣੀ ਹੈ ਜਿਹੜਾ ਗਰਾਊਂਡ water ਹੈ ਜੀ, ਸਿੰਪਲ ਟੈਪ ਦਾ ਧਰਤੀ ਹੇਠਲਾ ਪਾਣੀ ਹੈ ਜੀ।
ਠੀਕ ਹੈ ਜੀ। ਕਿਹੜੇ ਕਿਹੜੇ ਹੈ ਜੀ? ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਵਿੱਚ ਵਾਲਾ।
ਹਾਂਜੀ, ਜਿਹੜਾ ਤੁਸੀਂ ਕਹਿ ਰਹੇ ਸੀ ਵੀ ਆਰ ਦਾ ਪਾਣੀ ਤੱਤ ਮਾਰਦਾ, ਬਿਮਾਰੀ ਲਾਉਂਦਾ, ਨਹੀਂ ਪੀਣਾ, ਇਹ ਉਹ ਪਾਣੀ ਸਾਫ਼ ਪਾਣੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ ਆਪਣੇ ਕੋਲੇ ਪਾਣੀ ਆ ਗਿਆ ਤੀਸਰਾ ਜੀ, ਇਹ ਪਾਣੀ ਹੈ alkaline, ਠੀਕ ਆ।
ਠੀਕ ਹੈ ਜੀ।
ਹੁਣ ਆਪਾਂ ਟੈਸਟ ਦੇਖੇ ਤਿੰਨੋਂ ਤਿੰਨ ਇੱਕ ਲੱਗ ਰਹੇ ਨੇ, ਹਨਾ। ਤੇ ਹੁਣ ਆਪਾਂ ਟੈਸਟ ਕਰਾਂਗੇ, ਇਹਦੇ ਲਈ ਆਪਾਂ ਇੱਕ ਥੋੜ੍ਹਾ ਜਿਹਾ ਤਜਰਬਾ ਕਰਨ ਲੱਗੇ ਹਾਂ ਪੀ ਐਚ ਲੈਵਲ ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀਗਾ ਫਾਈਲ ਦੇ ਅਕੋਰਡਿੰਗ ਆਪਾਂ ਹੁਣ ਆਪਾਂ ਟੈਸਟ ਕਰਾਂਗੇ ਜੀ ਆਹ ਵਿਧੀ ਨਾਲ, ਆਹ ਵਾਲੀ ਵਿਧੀ ਹੈ ਜੀ ਪੀ ਐਚ ਵਾਲੀ।
ਠੀਕ ਹੈ ਜੀ।
ਇਹ ਤਿੰਨੇ ਪਾਣੀ ਨੇ ਆਪਣੇ ਕੋਲੇ, ਤਿੰਨਾਂ 'ਚ ਆਪਾਂ ਵੀ ਬੂੰਦਾ ਪਾਵਾਂਗੇ। ਆਹ ਵਾਲਾ ਸੋਲੂਸ਼ਨ ਆ ਜੀ ਪੀ ਐਚ, ਠੀਕ ਹੈ ਜੀ।
ਠੀਕ ਹੈ ਜੀ।
ਆਪਾਂ ਟੈਸਟ ਕਰਦੇ ਹਾਂ, ਪਹਿਲਾਂ ਆਪਾਂ ਕਰਦੇ ਗਰਾਊਂਡ water. ਇਹ ਹਮੇਸ਼ਾ ਨਿਊਟਰਲ ਹੁੰਦਾ ਜੀ, ਪੀ ਐਚ ਇਹਦਾ ਹਮੇਸ਼ਾ ਨਿਊਟਰਲ, ਜਿੱਥੋਂ ਮਰਜ਼ੀ ਪਾਣੀ ਲੈ ਲਓ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹਮੇਸ਼ਾ ਸੈਵਨ ਹੁੰਦਾ ਜੀ, ਠੀਕ ਹੈ ਜੀ। ਆਹ ਦੇਖੋ ਜੀ, ਇਹਦਾ ਕਲਰ ਹਮੇਸ਼ਾ ਹਰਾ ਹੀ ਹੋਊਗਾ,
ਸਹੀ ਗੱਲ ਹੈ ਜੀ।
ਸਹੀ ਹੈ ਜੀ। ਤੇ ਜਿਹੜਾ ਪਾਣੀ ਆ ਗਿਆ ਜੀ ਸਿੰਪਲ ਆਰ ਓ ਦਾ ਜੀ, ਜਿਹੜਾ ਆਪਾਂ ਕਰੇ ਕਹਿੰਦੇ ਵੀ ਤੱਤ ਮਾਰਦਾ, ਉਹ ਪਾਣੀ ਹੈ ਜੀ।
ਹੂੰ ਹੂੰ ਹੂੰ। ਹੂੰ ਹੂੰ।
ਇਹਦਾ ਕਲਰ ਦੇਖਦੇ ਹਾਂ ਆਪਾਂ,
ਚੀਜ਼ ਇੱਕੋ ਹੀ ਨਾਲੇ ਹਨਾ।
ਇਹ ਹੋ ਗਿਆ ਜੀ ਤੇਜ਼ਾਬੀ ਪਾਣੀ, ਇਹਦਾ ਪੀ ਐਚ ਘੱਟ ਗਿਆ ਜੀ।
ਬਿਲਕੁਲ ਜੀ। ਘਟ ਗਿਆ।
ਇਹ ਪਾਣੀ ਹੈ ਜੀ,
ਤੁਸੀਂ ਵੇਖ ਲਓ, ਚੀਜ਼ ਇੱਕ ਹੀ ਹੈ ਤੇ ਰੰਗ ਵੇਖੋ,
ਇਹ ਪਾਣੀ ਹੈ alkaline ਜੀ,
ਬਿਲਕੁਲ ਉਵੇਂ ਹੋਇਆ ਸਾਰਾ ਸਿਸਟਮ। ਨਾਲੇ ਤਿੰਨਾਂ 'ਚ ਪਾਣੀ ਪਾਇਆ ਹੋਇਆ।
ਠੀਕ ਹੈ। ਇਹ ਪਾਣੀ ਜੀ ਜਿਹਨੂੰ ਆਪਾਂ ਮਹਿੰਗੀਆਂ ਮਸ਼ੀਨਾਂ ਜਿਵੇਂ ਜਾਪਾਨ ਦੀ ਤਕਨੀਕ ਦੇ ਉੱਤੇ ਚੱਲ ਰਹੀਆਂ, ਜਾਪਾਨ 'ਚ ਕੈਂਗਨ ਮਸ਼ੀਨ ਚੱਲ ਰਹੀ ਆ, ਹੋਰ ਮਸ਼ੀਨਾਂ ਚੱਲ ਰਹੀਆਂ, ਇਹ ਮਹਿੰਗੇ ਪਾਣੀ ਨੇ ਜੀ, ਉਹ ਪਾਣੀ ਨੇ ਇਹ, ਠੀਕ ਆ।
ਹਾਂਜੀ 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 ਹਾਂਜੀ। ਹੂੰ।
ਪਰ ਆਪਾਂ ਇਹਨਾਂ ਨੂੰ ਬਹੁਤ ਸਸਤੇ ਸੌਖੇ ਤਰੀਕੇ ਨਾਲ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ। ਉਹਦੇ ਲਈ ਮੈਂ ਦੋ ਕੁ ਮਿੰਟ ਦੱਸੋ alkaline ਪਾਣੀ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ ਸਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਵਧੀਆ ਤਰੀਕਾ ਆਪਣੇ ਕੋਲੇ ਘੜਾ।
ਠੀਕ ਹੈ ਜੀ।
ਸਾਨੂੰ ਮਹਿੰਗੀਆਂ ਮਸ਼ੀਨਾਂ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਜਿਹੜਾ ਘੜਾ ਆਪਣੇ ਘਰਾਂ 'ਚ ਹੁੰਦਾ ਆਮ,
ਹਾਂ ਵੀ ਹਾਂ, ਮੈਂ ਤੈਨੂੰ ਕਹਾਂ ਵੀ ਤੁਸੀਂ ਮਹਿੰਗੀਆਂ ਮਸ਼ੀਨਾਂ 'ਤੇ ਪੈਸੇ ਲਾਓ ਜਾਂ ਮੁੱਲ ਦੇ ਬੋਤਲ ਲਓ, ਉਹ ਲੈਣ ਦੀ ਕੋਈ ਲੋੜ ਨਹੀਂ।
ਵੀ ਅਗਲਾ ਕਹਿੰਦਾ ਆਪਦੀ ਚੀਜ਼ ਵੇਚਦੇ ਆ।
ਹਾਂ, ਚੀਜ਼ ਵੇਚਦੇ ਆ। ਅਸੀਂ ਕਹਿਣਾ ਸਿੰਪਲ ਘੜਾ ਲੈ ਲਓ ਜੀ, ਜਮ੍ਹਾਂ ਨਵਾਂ ਕੋਰਾ ਘੜਾ।
ਠੀਕ ਹੈ ਜੀ।
ਪਰ ਸਰ ਗੱਲ ਇਹ ਹੈ ਵੀ ਘੜੇ 'ਤੇ ਸ਼ਰਤ ਰੱਖੀ ਜਾਂਦੀ ਹੈ ਵੀ ਘੜਾ ਹਰ ਪੰਦਰਾਂ ਦਿਨਾਂ ਬਾਅਦ ਨਵਾਂ ਲੈਣਾ ਪੈਂਦਾ ਜੀ, ਕਿਉਂਕਿ ਰੋਮ ਬੰਦ ਹੋ ਜਾਂਦੇ ਆ ਜੀ, ਮੁਸਾਮ ਬੰਦ, ਕੋਰਾ ਬਣਾਉਂਦਾ।
ਅੱਛਾ। ਹੂੰ ਹੂੰ ਹੂੰ।
ਤੁਸੀਂ ਨਾ ਮੋਬਾਇਲ 'ਤੇ ਦੇਖਿਓ, YouTube 'ਤੇ ਅਕਸਰ ਦੇਖਦੇ ਆਂਗੇ ਵੀ ਲੋਕ ਕੱਚ ਦੇ ਜਾਰ 'ਚ ਪਾਣੀ ਪਾ ਕੇ ਕਰਦੇ ਨਾ, ਇਹ ਚੀਜ਼ ਉਹੀ ਹੈ, ਪਰ ਇਹਨੂੰ ਘੜੇ 'ਚ ਪਾਉਣਾ ਪੈਂਦਾ ਪਹਿਲਾਂ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ।
ਘੜੇ ਵਿੱਚ ਪਾਣੀ ਪਾਉਣਾ ਜੀ ਆਹ ਵਾਲਾ ਸਿੰਪਲ,
ਸਿੰਪਲ।
ਫੋਕਾ ਪਾਣੀ ਜਿਹਨੂੰ ਤੁਸੀਂ ਕਹਿ ਰਹੇ ਹੋ, ਫੋਕਾ ਪਾਣੀ ਆਰਓ ਵਾਲਾ ਪਾ ਲਿਆ ਜੀ, ਆਪਣੇ ਆਰਓ ਦਾ ਪਾਣੀ ਪਾ ਲਓ ਜੀ ਫੋਕਾ ਇਹਦੇ ਵਿੱਚ, ਉਹਦੇ ਡੇਢ ਖੀਰਾ ਕੱਟ ਕੇ ਪਾ ਲਓ ਜੀ।
ਫੋਕਾ ਪਾਣੀ, ਹਾਂਜੀ ਹਾਂਜੀ। ਡੇਢ ਖੀਰਾ,
ਹਾਂਜੀ, ਚਾਰ ਪੰਜ ਪੱਤੇ ਤੁਲਸੀ ਜਾਂ ਪੁਦੀਨੇ ਦੇ ਪਾ ਦਿਓ ਜੀ, ਇੱਕ ਨਿੰਬੂ ਕੱਟ ਕੇ ਵਿੱਚ ਸਿੱਟਣਾ ਹੈਗਾ, ਨਿਚੋੜਿਓ ਨਾ।
ਠੀਕ ਹੈ ਜੀ।
ਹਾਂ, ਇਹ ਤਿੰਨੇ ਚੀਜ਼ਾਂ ਪਾਣੀ 'ਚ ਪਾ ਕੇ ਉਹਨੂੰ ਪੰਜ ਤੋਂ ਛੇ ਘੰਟੇ ਪਏ ਰਹਿਣ ਦਿਓ ਜੀ।
ਨਿਚੋੜਨਾ ਸਿੱਟਣਾ ਹੀ ਹੈ।
ਪੰਜ ਤੋਂ ਛੇ ਘੰਟੇ ਸਮਾਨ ਕੱਢ ਕੇ ਬਾਹਰ ਸੁੱਟ ਦਿਓ ਜੀ। ਜਿਹੜਾ ਪਾਣੀ ਟੈਸਟ ਕਰੋਗੇ, ਇਹ ਇੱਧਰੋਂ ਇੱਧਰ ਚਲਾ ਜਾਊਗਾ ਜੀ, ਇਹ ਵਾਲਾ ਪਾਣੀ ਬਣ ਜਾਣਾ, alkaline ਪਾਣੀ ਬਣ ਜੂ।
ਅੱਛਾ, alkaline,
ਤੇ ਜਿਹੜਾ ਬੰਦਾ ਕਹਿੰਦਾ ਵੀ ਸਾਡੇ ਘਰੇ ਤੇਜ਼ਾਬ ਬਣਦਾ, ਜੋੜਾਂ ਦਰਦ ਹੁੰਦਾ, ਇਹ ਪਾਣੀ ਇੱਕ ਹਫ਼ਤੇ ਤੇਜ਼ਾਬ ਹਟਾ ਦੂ।
ਵੈਰੀ ਗੁੱਡ ਜੀ। ਕੱਲਾ alkaline water ਜਿਹੜਾ ਬਹੁਤ ਵੱਡੀ ਗੱਲ ਹੈ ਜੀ।
ਇਹਦਾ ਬਹੁਤ ਵੱਡੀ ਗੱਲ ਆ ਜੀ, ਪਰ ਹਰੇਕ ਦੇ ਘਰੇ ਤੇਜ਼ਾਬ।
ਤੇਜ਼ਾਬ ਦੀ ਬਿਮਾਰੀ ਅੱਜ ਕੱਲ੍ਹ ਹਰੇਕ ਦੇ ਘਰੇ ਹੀ ਹੈ, ਗੋਡੇ ਵੀ ਹਰੇਕ ਦੇ ਦੁਖਦੇ ਆ।
ਸਰ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਜੇ ਪੀਐਚ ਲੈਵਲ ਹੀ ਡਾਊਨ ਆ ਸਰੀਰ ਦਾ ਤਾਂ ਤੇਜ਼ਾਬ ਬਣੂਗਾ ਹੀ ਬਣੂਗਾ।
ਹੂੰ
ਜਿਹਦੇ ਘਰੇ ਤੇਜ਼ਾਬ ਉਹਦੇ ਘਰੇ ਹਰੇਕ ਬਿਮਾਰੀ ਆ।
ਬਿਲਕੁਲ ਬਿਲਕੁਲ
ਤੇਜ਼ਾਬ ਵਾਲਾ ਬੰਦਾ ਕਦੇ ਤੰਦਰੁਸਤ ਨਹੀਂ ਹੁੰਦਾ।
ਨਹੀਂ ਹੁੰਦਾ।
ਇੱਥੇ ਕਈ ਵਾਰ ਮੇਰੀ ਗੱਲ ਹੁੰਦੀ ਹੈ ਜੀ, ਲੋਕ ਕਹਿੰਦੇ ਆ ਡਾਕਟਰ ਨੇ ਕਿਹਾ ਚਾਹ ਪੀਣੀ ਬੰਦ ਕਰ ਦਿਓ, ਠੀਕ ਹੈ, ਤਲਿਆ ਹੋਇਆ ਖਾਣਾ ਬੰਦ ਕਰ ਦਿਓ। ਵਧੀਆ ਗੱਲ ਹੈ ਵੀ ਡਾਕਟਰ ਕਹਿ ਰਿਹਾ, ਪਰ ਅਸੀਂ ਤਾਂ ਫਿਰ ਜੇ ਮੈਂ ਕਹਾਂ ਵੀ ਤੇਜ਼ਾਬ ਆਉਂਦਾ, ਫਿਰ ਲੋਕਾਂ ਦੇ ਘਰੇ ਆਰਓ ਦੇ ਪਾਣੀ ਕਰਕੇ ਤੇਜ਼ਾਬ ਬਣੀ ਜਾਂਦਾ।
ਹੂੰ ਹਾਂਜੀ ਹਾਂਜੀ।
ਬਹੁਤ ਸਾਰੇ ਇਹੋ ਜਿਹੇ ਘਰ ਜਿਨ੍ਹਾਂ ਦੇ ਘਰੇ ਇਕੱਲਾ ਆਰਓ ਲੱਗਿਆ ਹੋਇਆ, ਉਹਨਾਂ ਦੇ ਘਰੇ ਖਾਂਦੇ ਕੁਛ ਵੀ ਨਹੀਂ ਜੀ ਉਹ।
ਇਸ ਤਰ੍ਹਾਂ ਹੀ ਮੈਂ ਗੱਲ ਛੋਟੀ ਦੱਸਦਾ, ਆਪਣੇ ਲੋਕ ਪਤਾ ਕੀ ਇੱਕ ਫਾਰਮੈਲਿਟੀ ਕਰ ਦਿੰਦੇ ਆ ਵੀ ਡੱਬਾ ਟੰਗਤਾ, ਹੁਣ ਆਪਾਂ ਸ਼ੁੱਧ ਪਾਣੀ ਪੀ ਜਾਂਦੇ ਹਾਂ।
ਹਾਂ
ਮੇਰੇ ਦਿਲ ਨੂੰ ਤਸੱਲੀ ਆ ਵੀ ਸ਼ੁੱਧ ਪਾਣੀ ਪੀਣਾ, ਉਹਦਾ ਚੈੱਕ ਨਹੀਂ ਕਰਾਇਆ ਕੀ ਸਿਸਟਮ ਹੈ, ਕਿੰਨਾ ਪਾਣੀ ਉਹ, ਜਿਵੇਂ ਆਪਾਂ ਅੱਜ ਗੱਲ ਕਰੀ ਜਾਂਦੇ ਹਾਂ।
ਹਾਂ, ਚੈੱਕ ਕਰਵਾਉਣਾ ਜ਼ਰੂਰੀ ਹੈ ਜੀ, ਪਾਣੀ ਟੈਸਟ ਕਰਵਾਉਣੇ ਜ਼ਰੂਰੀ ਆ।
ਚੈੱਕ ਕਰਾਉਣਾ ਜ਼ਰੂਰੀ।
ਅੱਜ ਕੱਲ੍ਹ ਤਾਂ ਤੁਹਾਨੂੰ ਇਹ ਚੀਜ਼ਾਂ ਐਮਾਜ਼ੋਨ 'ਤੇ ਮਿਲ ਜਾਣਗੀਆਂ ਸੀਸੀਆਂ, ਟੈਸਟ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਅਤੇ ਹੁਣ ਆਪਾਂ ਇੱਕ ਥੋੜ੍ਹਾ ਟੈਸਟ ਹੀ ਕਰਾਂਗੇ ਜਿਹੜਾ ਓ ਆਰ ਪੀ, ਤੁਸੀਂ ਪਹਿਲਾਂ ਸਵਾਲ ਕਰਦੇ ਸੀ ਓ ਆਰ ਪੀ, ਇਹ ਵੀ ਟੈਸਟ ਕਰਦੇ ਹਾਂ ਜੀ।
ਹਾਂਜੀ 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 ਹਾਂਜੀ। ਹਾਂਜੀ।
ਇਹ ਓ ਆਰ ਪੀ ਜੀ, ਇਹ ਸਰ ਦੇਖੋ ਜੀ, ਓ ਆਰ ਪੀ ਮਾਈਨਸ ਹੋਣੀ ਚਾਹੀਦੀ ਹਮੇਸ਼ਾ ਜਦੋਂ ਹੁੰਦੀ ਹੈ ਇਹ ਨਾ, ਜੇ ਓ ਆਰ ਪੀ ਪਲੱਸ 'ਚ ਹੋ ਜੇ ਤਾਂ ਇਹ ਆਪਣੇ ਸਰੀਰ ਨੂੰ ਰੋਗ ਲਾਉਂਦੀ ਆ, ਠੀਕ ਆ ਨਾ।
ਓ ਆਰ ਪੀ ਕਿੰਨੀ ਹੋਣੀ ਚਾਹੀਦੀ ਹੈ ਜੀ?
ਅਤੇ ਜੇ ਮਾਈਨਸ 'ਚ ਹੋਵੇ, ਮਾਈਨਸ ਚਾਰ ਸੌ ਵੈਸੇ ਹੁੰਦੀ ਹੈ, ਇਹ ਉਹਨਾਂ ਲਈ ਹੈ ਜਿਹੜੇ ਲੋਕਾਂ ਨੇ ਘਰੇ ਖਾਣਾ ਹੀ ਆ, ਠੀਕ ਆ। ਓ ਆਰ ਪੀ ਜਿਹੜੀ ਮਾਈਨਸ ਚਾਰ ਸੌ ਆ ਗਈ ਤੋਂ ਛੇ ਸੌ ਤੱਕ, ਉਹ ਉਹਨਾਂ ਖਾਤਰ ਆ ਜਿਹੜੇ ਲੋਕਾਂ ਨੇ ਘਰੇ ਖਾਣਾ ਹੀ, ਉੱਥੇ ਹੀ ਪੈਣਾ, ਬਸ ਉੱਥੇ ਬੈਠਣਾ ਹੈਗਾ।
ਹਾਂਜੀ ਹਾਂਜੀ।
ਅਤੇ ਜਿਹੜੀ ਆਪਣੀ ਦੋ ਸੌ ਤੱਕ ਆਪਾਂ ਪੀ ਸਕਦੇ ਹਾਂ ਵੈਸੇ ਆਪਾਂ, ਮਾਈਨਸ ਦੋ ਸੌ ਤੱਕ ਹੁੰਦੀ ਆ। ਅਤੇ ਉਹਦੇ ਲਈ ਵੀ ਆਪਾਂ ਪਾਣੀ ਦੁਬਾਰੇ ਪਾਵਾਂਗੇ ਥੋੜ੍ਹਾ ਥੋੜ੍ਹਾ, ਠੀਕ ਹੈ, ਤਿੰਨੇ ਪਾਣੀ ਪਾਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੇ ਪਾਣੀ ਤੱਤ ਹੋਣਗੇ ਜੀ, ਉਹ ਪਾਣੀ ਦਾ ਰੰਗ ਇਕੱਲਾ ਗੁਲਾਬੀ ਹੋਣਾ, ਬਾਕੀ ਕਿਸੇ ਵੀ ਪਾਣੀ 'ਚ ਪਾਣੀ ਫੋਕਾ ਜੀ, ਪਾਣੀ ਮਿਕਸ ਆ ਜੀ, ਕੁਛ ਵੀ ਪਾਣੀ 'ਚ ਕਿਸੇ ਦਾ ਰੰਗ ਨਹੀਂ ਚੇਂਜ ਹੋਣਾ, ਠੀਕ ਹੈ ਜੀ।
ਹਾਂਜੀ ਹਾਂਜੀ। ਜੀ। ਹੂੰ
ਉਹ ਦਿਖਾਵਾਂਗੇ, ਟੈਸਟ ਹੋਣਗੇ ਜੀ ਓ ਆਰ ਪੀ ਦੇ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਇਹ ਪਾਣੀ ਜੀ ਆਰ ਓ ਦਾ ਹੀ, ਸਿੰਪਲ ਆਰ ਓ ਦਾ ਪਾਣੀ ਹੈ ਜੀ ਬਿਲਕੁਲ,
ਠੀਕ ਹੈ ਜੀ।
ਠੀਕ ਹੈ ਜੀ। ਇਹ ਪਾਣੀ alkaline ਵਾਲਾ ਜੀ।
ਠੀਕ ਹੈ ਜੀ।
ਅਤੇ ਇੱਕ ਆਪਣੇ ਕੋਲੇ ਪਾਣੀ ਹੈ ਜੀ ਹੁਣ ਤੀਸਰਾ ਗਰਾਊਂਡ
ਠੀਕ ਹੈ ਜੀ।
ਲਓ ਜੀ। ਇਹ ਆਪਣੇ ਕੋਲੇ ਓ ਆਰ ਪੀ ਆ ਟੈਸਟ ਕਰਨ ਖਾਤਰ, ਉਹ ਸੀਸੀ ਪਈ ਹੈ ਜੀ, ਸਾਰਾ ਉਹਦੀਆਂ ਬੂੰਦਾਂ ਪਾਉਣੀਆਂ ਜੀ ਖੋਲ੍ਹ ਕੇ, ਦੋ ਦੋ ਬੂੰਦਾਂ ਹੀ ਪਾ ਦਿਓ ਬੇਸ਼ੱਕ। ਜਿਹੜੇ ਪਾਣੀ ਵਿੱਚ ਜ਼ਰੂਰੀ ਤੱਤ ਹੋਣਗੇ, ਸਰੀਰ ਨੂੰ ਲੋੜੀਂਦੇ ਤੱਤ ਹੋਣਗੇ, ਉਹਦਾ ਰੰਗ ਗੁਲਾਬੀ ਹੋ ਜਾਣਾ ਜੀ, ਠੀਕ ਹੈ ਜੀ।
ਜੀ।
ਦੇਖਦੇ ਹਾਂ ਆਪਾਂ ਪਹਿਲਾਂ ਗਰਾਊਂਡ water 'ਚ, ਦੋ, ਇੱਕ, ਦੋ, ਇਹ ਦੋਨੇ ਪਾਣੀ ਜੀ ਇਹਨੇ ਇਹਦੇ ਵਿੱਚ ਮਿਕਸ ਆ ਸਾਰਾ ਕੁਛ ਜੀ।
ਸਿੱਧਾ ਸਿੰਪਲ ਫੰਡਾ ਇਹਦਾ। ਠੀਕ ਹੈ ਜੀ।
ਇਹ ਤਾਂ ਨਹੀਂ ਰੰਗ ਚੇਂਜ ਹੋਇਆ, ਇਹ ਵਿੱਚ ਕੁਛ ਵੀ ਨਹੀਂ ਹੈਗਾ ਤਾਂ ਨਹੀਂ ਹੋਇਆ ਜੀ। ਅਤੇ ਹੁਣ ਇਹ 'ਚ ਦੇਖਦੇ ਹਾਂ ਆਪਾਂ alkaline 'ਚ ਕੀ ਹੈ।
ਆ ਵੇਖ ਲਓ ਬਈ, ਆ ਤਾਂ ਉਹੀ ਹੈ ਦੂਜੀ, ਕਿਤੇ ਆਖ ਲਓ ਵੀ ਇਹਦਾ ਰੰਗ ਬਦਲ ਕੇ ਪਾਤਾ।
ਆ ਲਓ ਜੀ,
ਬਾਕੀ ਸਹੀ ਗੱਲ ਹੈ ਜੀ।
ਠੀਕ ਹੈ ਜੀ।
ਇਹ 'ਚ ਇੱਕ ਬੂੰਦ ਹੋਰ ਪਾ ਕੇ ਦਿਖਾ ਦਿਓ, ਕੀ ਕਿਸੇ ਨੂੰ ਵਹਿਮ ਹੋ ਜਾਂਦਾ।
ਲਓ ਜੀ, ਲਓ ਜੀ, ਲਓ ਜੀ ਸਰ, ਜ਼ਰੂਰ।
ਇਹਨਾਂ 'ਚ ਹੋਰ ਦਿਖਾ ਦਿਓ, ਕੋਈ ਫਰਕ ਨਹੀਂ ਪੈਂਦਾ।
ਵਾਕਈ ਸਹੀ ਗੱਲ ਹੈ ਜੀ। ਇਹ ਤਾਂ ਨਾਲੇ ਪੁੰਨ ਨਾਲੇ ਫਲੀਆਂ ਉਹ ਗੱਲ ਆ ਜੀ, ਨਾਲੇ ਤਾਂ ਕਿਸੇ ਦਾ ਆਪਾਂ ਕੋਈ ਅਸੀਸਾਂ ਹੀ ਦਿੰਦਾ ਬੰਦਾ।
ਹਾਂਜੀ, ਸਹੀ ਗੱਲ ਹੈ ਜੀ। ਬਾਕੀ ਜੇ ਕਿਸੇ ਬੰਦੇ ਨੂੰ ਫੇਰ ਵੀ ਕੋਈ ਜ਼ਰੂਰਤ ਆ ਜੀ, ਤਾਂ ਮੈਂ ਤੁਹਾਨੂੰ ਆਪਣਾ ਨੰਬਰ ਬੋਲ ਦਿੰਦਾ ਜੀ, ਸਕਰੀਨ ਚੱਲ ਨੱਬੇ ਚਾਰ ਚੌਦਾਂ ਜੀ ਸੌ ਅੱਸੀ ਮਲੋ।
ਹਾਂਜੀ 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 ਬੋਲ ਦਿਓ ਜੀ। ਹਾਂਜੀ ਹਾਂਜੀ। ਬਾਕੀ ਥੱਲੇ ਨੰਬਰ ਵੀ ਚੱਲੀ ਜਾਂਦਾ ਜੀ, ਤੇ ਬਾਈ ਦਾ ਦਫ਼ਤਰ ਮਲੋਟ ਆ ਜੀ, ਬਾਈ ਜੀ ਦੱਸ ਦੇਣਗੇ।
ਹਾਂ, ਤੇ ਮਲੋਟ ਤੋਂ ਮੈਂ ਅਸੀਂ ਤੀਹ ਕਿਲੋਮੀਟਰ ਦੇ ਏਰੀਏ ਤੱਕ ਜੀ ਹਰੇਕ ਘਰਾਂ ਵਿੱਚ, ਹਰੇਕ ਪਿੰਡ 'ਚ ਆਪਣੇ ਵੱਲੋਂ ਫ੍ਰੀ ਟੈਸਟਿੰਗ ਕਰਦੇ ਹਾਂ ਪਾਣੀ ਦੀ। ਜੋ ਕੋਈ ਬੰਦਾ ਚਾਹਵਾਨ ਉਹ ਆਪਣੇ ਘਰੇ ਬੁਲਾਉਣ ਸਾਨੂੰ, ਅਸੀਂ ਫ੍ਰੀ ਵਿਜ਼ਿਟ ਕਰਾਂਗੇ ਤੁਹਾਡੇ ਘਰੇ ਜੀ, ਕੋਈ ਬਿਲਕੁਲ ਫ੍ਰੀ ਕਰਾਂਗੇ, ਕੋਈ ਫ੍ਰੀ ਆਫ ਕਾਸਟ ਹੋਊਗਾ, ਕੋਈ ਪੈਸਾ ਨਹੀਂ, ਕੋਈ ਫੀਸ ਨਹੀਂ।
ਫ੍ਰੀ ਬਿਲਕੁਲ।
ਅਸੀਂ ਆਪਣੇ ਆਪ ਤੁਹਾਡੇ ਘਰੇ ਆਵਾਂਗੇ ਜੀ, ਤੁਹਾਡਾ ਪਾਣੀ ਟੈਸਟ ਕਰਕੇ ਜਾਵਾਂਗੇ। ਜਿਹੜੇ ਵੀ ਤੁਹਾਡੇ ਸਵਾਲ ਜਵਾਬ ਆ, ਉਹ ਸਾਨੂੰ ਤੁਸੀਂ ਆਪਣੇ ਘਰੇ ਬੁਲਾ ਕੇ ਖੁਦ ਪੁੱਛ ਸਕਦੇ ਹੋ ਸਾਡੇ ਤੋਂ ਵੀ ਇਹ ਕਿਹਦਾ ਕੀ ਜਵਾਬ ਆ ਤੇ ਕੀ ਇਹਦੇ ਤੁਹਾਡੇ ਸਵਾਲ ਨੇਗੇ। ਇਕੱਲੇ ਇਕੱਲੇ ਸਵਾਲ ਦਾ ਆਪਾਂ ਤੁਹਾਡੇ ਜਵਾਬ ਦੇਵਾਂਗੇ ਸਰ।
ਆਪਣੇ ਲੰਬੀ ਹਲਕੇ ਦੇ ਜਿੰਨੇ ਵੀ ਪਿੰਡ ਆ, ਬਾਈ ਨੂੰ ਤੁਸੀਂ ਨਾਂ ਲੈ ਦਿਓ ਬਾਈ ਦਾ, ਆਹ ਫੋਟੋ ਦਿਖਾ ਦਿਓ। ਆਪਣੇ ਲਗਭਗ ਇੱਕ ਅੱਧੇ ਦੋਸਤ ਤੁਹਾਡੇ ਘਰੇ ਬਾਈ ਨੇ ਵਿਜ਼ਿਟ ਜ਼ਰੂਰ ਕਰਿਆ ਹੋਣਾ, ਸਾਰੀ ਜਾਣਕਾਰੀ ਪਾਣੀ ਦੀ ਦਿੱਤੀ ਹੋਣੀ ਹੈ।
ਹਾਂਜੀ,
ਤੇ ਬਾਈ ਕੋਈ ਐ ਨਹੀਂ ਪ੍ਰੋਡਕਟ ਵੇਚ ਰਿਹਾ, ਸਹੀ ਜਾਣਕਾਰੀ ਦੇ ਰਿਹਾ ਜਿਹੜੀ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ। ਕਿਉਂ ਬਾਈ ਜੀ?
ਧੰਨ ਹਾਂਜੀ, ਸਹੀ ਗੱਲ।
ਤੇ ਬਾਕੀ ਅਸੀਂ ਬਹੁਤ ਜਲਦੀ ਇੱਕ ਫੁੱਲ video ਲੈ ਕੇ ਆਵਾਂਗੇ, ਜਿਹਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਦੱਸਿਆ ਜਾਊਗਾ ਪਾਣੀ ਇਹਦੀਆਂ ਤਿਆਰ ਕਰ ਕਿੰਨੇ ਕਿੰਨੇ ਤਰੀਕੇ ਨਾਲ ਤਿਆਰ ਹੁੰਦਾ, alkaline water, ਸਭ ਕੁਝ ਤੁਹਾਨੂੰ ਜਿਹੜਾ ਅਸੀਂ ਅਗਲੀ video ਦੱਸਾਂਗੇ।
ਹਾਂ,
ਜੁੜੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।
ਤਾਂ।